ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ, ਆਪਾਂ ਹੁਣ ਨਵੀਂ ਲੋਕੇਸ਼ਨ ਤੇ ਚੱਲੇ ਆ, ਠੀਕ ਹੈ ਜੀ। ਆਓ ਜੀ, ਤੁਹਾਨੂੰ ਅੱਜ ਆਪਾਂ ਨਵੀਂ ਲੋਕੇਸ਼ਨ ਤੇ ਲੈ ਕੇ ਚੱਲਦੇ ਹਾਂ ਜੀ। ਆਪਣੀ ਬਾਈਕ ਆਪਣੀ ਤਿਆਰ ਹੈ, ਤੁਹਾਨੂੰ ਦਿਖਾ ਰਹੇ ਹਾਂ ਜੀ। ਇਹ ਦੇਖੋ, ਆਪਣੀ ਤਿਆਰ ਹੈਗੀ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਨਵੀਂ ਲੋਕੇਸ਼ਨ ਤੇ ਚੱਲਦੇ ਹਾਂ। ਆਓ ਜੀ, ਨਵੀਂ ਲੋਕੇਸ਼ਨ ਮੈਂ ਤੁਹਾਨੂੰ ਆਪਾਂ ਮਿਲਦੇ ਹਾਂ ਮੋਟਰਸਾਈਕਲ ਦੇ ਉੱਪਰ, ਫਿਰ ਨਵੀਂ ਲੋਕੇਸ਼ਨ ਤੇ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਹੀ ਸਿੰਘ Rider Ludhiana ਜੀ। ਹੁਣ ਆਪਾਂ ਨਵੀਂ ਲੋਕੇਸ਼ਨ ਤੇ ਜਾ ਰਹੇ ਹਾਂ ਜੀ, ਠੀਕ ਹੈ ਜੀ। ਹੁਣ ਆਪਾਂ ਜਾਵਾਂਗੇ ਜੀ ਇੱਧਰੋਂ ਆਪਣਾ ਕੀ ਨਾਂ ਲੈਂਦੇ ਆ, ਆਪਣਾ ਇੱਧਰ ਹੈਬੋਵਾਲ ਵਾਲੀ ਰੋਡ ਜਾ ਰਹੇ ਹਾਂ ਜੀ ਆਪਾਂ, ਠੀਕ ਹੈ ਜੀ। ਹੁਣ ਅੱਜ ਜੀ ਮਾਹੌਲ ਖਰਾਬ ਹੋਇਆ ਜ਼ਿਆਦਾ, ਬਸ ਜਿਹੜੀ ਇਹ ਤੁਹਾਨੂੰ ਪਤਾ ਹੀ ਹੈ ਜੀ, ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਲੜਾਈ ਲੱਗੀ ਹੋਈ ਹੈ ਜੀ, ਇਹਦੇ ਵਿੱਚ ਕੀ ਹੈ, ਜੇ ਜ਼ਿਆਦਾ ਲੋੜ ਹੈ ਉਦੋਂ ਘਰੋਂ ਬਾਹਰ ਜਾਓ, ਐਵੇਂ ਨਾ ਜਾਓ, ਠੀਕ ਹੈ ਨਾ ਜੀ। ਤੁਹਾਨੂੰ ਪਤਾ ਮਾਹੌਲ ਜ਼ਿਆਦਾ ਬਹੁਤ ਖਰਾਬ ਹੋ ਰਿਹਾ ਹੈ। ਆਪਣਾ ਤੇ ਆਪਣੀ ਫੈਮਿਲੀ ਦਾ ਹੀ ਧਿਆਨ ਰੱਖੋ, ਕਿਸੇ ਦਾ ਕੁਝ ਨਹੀਂ ਜਾਣਾ ਜੀ, ਫਸਣਾ ਜੀ ਆਮ ਬੰਦੇ ਨਹੀਂ ਹੈ, ਠੀਕ ਹੈ ਨਾ ਜੀ। ਇਹ ਥੋੜ੍ਹਾ ਬਚਾਅ ਰੱਖ ਕੇ ਚੱਲਿਆ ਜਾਵੇ ਤਾਂ ਵਧੀਆ ਹੈਗਾ, ਠੀਕ ਹੈ ਨਾ ਜੀ। ਹੁਣ ਆਪਾਂ ਦੇਖੋ ਸਿੱਧੇ ਚੌਂਕ ਚੌਂਕ ਕ੍ਰੋਸ ਕੀਤਾ ਜੀ, ਹੁਣ ਸਿੱਧੇ ਸਾਹਮਣੇ ਆਪਣੇ ਡੀ ਐਮ ਸੀ ਹੈਗਾ ਜੀ, ਠੀਕ ਹੈ ਜੀ। ਹੁਣ ਡੀ ਐਮ ਸੀ ਵਾਲੇ ਰੋਡ ਜਾ ਰਹੇ ਹਾਂ ਜੀ ਆਪਾਂ, ਠੀਕ ਹੈ ਜੀ। ਇਹ ਰੋਡ ਬਹੁਤ ਜ਼ਿਆਦਾ ਭੀੜੀ ਹੈਗੀ ਆ, ਦੇਖੋ ਸਾਈਡਾਂ 'ਤੇ ਗੱਡੀਆਂ ਲੱਗ ਜਾਂਦੀਆਂ, ਰੋਡ 'ਤੇ ਚੱਲਣ ਨੂੰ ਵੀ ਦਿੱਕਤ ਆ ਜਾਂਦੀ ਹੈ, ਠੀਕ ਹੈ ਨਾ ਜੀ। ਦੇਖੋ ਹੁਣ ਦੇਖੋ ਜਿੱਦਾਂ ਗੱਡੀਆਂ ਲੱਗੀਆਂ, ਅਚਾਨਕ ਕੋਈ ਸਪੀਡ 'ਤੇ ਆ ਰਿਹਾ ਕੋਈ, ਇੱਕਦਮ ਕੋਈ ਅੱਗੇ ਦੀ ਆ ਗਿਆ, ਬੱਚਾ ਹੀ ਆ ਗਿਆ। ਲੋਕੀ ਪਤਾ ਅੱਜ ਕੱਲ੍ਹ ਲੋਕੀ ਬੜਾ ਧਿਆਨ ਨਾਲ ਚੱਲਣਾ ਪੈਂਦਾ, ਲੋਕੀ ਨਾ ਕੁਛ ਨਹੀਂ ਦੇਖਦੇ, ਸਾਰਾ ਪਤਾ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕੀ ਸਾਰੇ ਫੋਨ 'ਤੇ ਲੱਗੇ ਹੁੰਦੇ ਆ, ਕਿ ਇਹ ਨਹੀਂ ਦੇਖਦੇ ਰੋਡ ਕ੍ਰੋਸ ਕਰਨੇ, ਗੱਡੀਆਂ ਆ ਰਹੀਆਂ, ਸਕੂਟਰ ਮੋਟਰਸਾਈਕਲ ਆ ਰਹੇ ਆ, ਬਾਈਕਾਂ ਆ ਰਹੀਆਂ, ਠੀਕ ਹੈ ਨਾ। ਥੋੜ੍ਹਾ ਧਿਆਨ ਨਾਲ ਚੱਲਣਾ ਪੈਂਦਾ ਹੈ, ਠੀਕ ਹੈ ਨਾ ਜੀ। ਆਪਣਾ ਬਚਾਅ ਰੱਖੋ ਸਾਰੇ, ਸਪੀਡ ਨੋਰਮਲ ਰੱਖੋ, ਆਰਾਮ ਨਾਲ ਚੱਲੋ ਸਿਟੀ ਦੇ ਵਿੱਚ। ਜਿੱਦਾਂ ਹੁਣ ਆਪਾਂ ਆਰਾਮ ਨਾਲ ਇੱਧਰੋਂ ਜਾ ਰਹੇ ਹਾਂ, ਠੀਕ ਹੈ ਨਾ ਜੀ। ਕਾਹਲੀ ਨਾ ਕਰੋ ਚੱਲਣ ਲੱਗੇ, ਆਰਾਮ ਨਾਲ ਚੱਲੋ, ਆਪਣੀ ਸੇਫਟੀ ਸਾਰਿਆਂ ਦੀ ਸੇਫਟੀ, ਠੀਕ ਹੈ ਨਾ ਜੀ। ਹੁਣ ਆਪਾਂ ਸਿੱਧੇ ਜਾ ਰਹੇ ਹਾਂ, ਪਰ ਟਰਾਲੀ ਕ੍ਰੋਸ ਕਰਾਂਗੇ ਹੁਣ ਜੀ। ਟਰਾਲੀ ਨੇ ਟਾਈਮ ਬੜਾ ਲਾ ਦੇਣਾ ਜਾਣ ਨੂੰ, ਇਹਨੂੰ ਅੱਗੇ ਲੰਘ ਜਾਈਏ ਤਾਂ ਵਧੀਆ। ਹੁਣ ਆਪਾਂ ਇੱਧਰੋਂ ਸਾਹਮਣੇ ਜੀ ਇਹਦਾ ਕ੍ਰੋਸਿੰਗ ਆਏਗੀ, ਹੁਣ ਤੇ ਜਾ ਰਹੇ ਹਾਂ ਆਪਾਂ ਇੱਧਰੋਂ ਜੀ। ਆਪਣੀ ਲੋਕੇਸ਼ਨ ਆਪਾਂ ਹੁਣ ਮੋੜਾਂਗੇ ਜੀ ਰਾਈਟ ਸਾਈਡ, ਰਾਈਟ ਸਾਈਡ ਮੁੜ ਕੇ ਇਹ ਸਾਈਡ ਰਾਈਟ ਸਾਈਡ ਮੁੜ ਕੇ ਜੀ ਆਪਾਂ ਜਾਂਦੇ ਹਾਂ ਕਿਚਲੂ ਨਗਰ। ਇੱਧਰ ਜੀ ਆਪਾਂ ਇੱਧਰੋਂ ਲੈਫਟ ਹੋ ਜਾਂਦੇ ਹਾਂ, ਫਿਰ ਜਾਵਾਂਗੇ ਰੋਜ਼ ਗਾਰਡਨ ਨੂੰ। ਹੁਣ ਆਪਾਂ ਜਾ ਰਹੇ ਹਾਂ ਕਿਚਲੂ ਨਗਰ, ਰਾਈਟ ਮੁੜ ਗਏ ਹਾਂ ਜੀ, ਠੀਕ ਹੈ ਜੀ। ਆਪਾਂ ਰਾਈਟ ਮੁੜ ਚੁੱਕੇ ਹਾਂ, ਠੀਕ ਹੈ ਜੀ।
ਹੁਣ ਦੇਖੋ ਜੀ, ਆਪਾਂ ਕਿਚਲੂ ਨਗਰ ਨੂੰ ਮੋੜ ਰਹੇ ਹਾਂ ਜੀ, ਤੇ ਕਿਚਲੂ ਨਗਰ ਮੋੜਨ ਲੱਗੇ ਲੈਫਟ ਹੋ ਗਏ ਜੀ, ਠੀਕ ਹੈ ਜੀ। ਹੁਣ ਆਪਾਂ ਸਿੱਧੇ ਜਾ ਰਹੇ ਹਾਂ ਇੱਥੋਂ, ਠੀਕ ਹੈ ਨਾ ਜੀ। ਤੇ ਜਾ ਕੇ ਇਹ ਸਾਰਾ ਕਿਚਲੂ ਨਗਰ ਹੈਗਾ ਜੀ। ਆਏ ਦੀ ਆਪਣੀ ਲੋਕੇਸ਼ਨ ਹੋਏਗੀ। ਸਿੱਧੇ ਆਪਾਂ ਹੈਬੋਵਾਲ ਰੋਡ ਤੋਂ ਹੰਬੜਾ ਰੋਡ ਤੇ ਜਾਣਾਂਗੇ। ਰੋਡ ਤੇ ਜਾ ਕੇ ਅੰਦਰੋਂ ਅੰਦਰ ਆਪਾਂ ਜੀ ਸੋ ਸਿਟੀ ਵਾਲਾ ਪੁਲ ਤੇ ਪਹੁੰਚਾਂਗੇ, ਉਧਰੋਂ ਸਿੱਧਾ ਜੀ ਨਹਿਰੋਂ ਨਹਿਰ ਹੋ ਜਾਂਗੇ, ਠੀਕ ਹੈ ਨਾ ਜੀ। ਆਹ ਦੇਖੋ, ਮੇਰੇ ਲੈਫਟ ਸਾਈਡ ਗੁਰਦੁਆਰਾ ਜੀ ਕਿਚਲੂ ਨਗਰ ਦਾ ਜੀ, ਠੀਕ ਹੈ ਜੀ। ਆਪਾਂ ਸਿੱਧੇ ਜਾ ਰਹੇ ਹਾਂ। ਇਹ ਵੀ ਏਰੀਆ ਵਧੀਆ ਜੀ, ਖੁੱਲੀ ਡੁੱਲੀ ਰੋਡ ਹੈ, ਜਦੋਂ ਮਰਜ਼ੀ ਆਓ, ਕਦੀ ਉਹਦੇ ਜ਼ਿਆਦਾ ਟ੍ਰੈਫਿਕ ਨਹੀਂ ਟੱਕਰਦਾ। ਇਹ ਚੌਂਕ ਤੋਂ ਜੀ ਆਪਾਂ ਹੁਣ ਰਾਈਟ ਹੋ ਜਾਂਗੇ ਜੀ। ਫਿਰ ਆਪਾਂ ਰਾਈਟ ਹੋ ਰਹੇ ਹਾਂ ਜੀ, ਠੀਕ ਹੈ ਜੀ। ਰਾਈਟ ਹੋ ਗਏ ਜੀ, ਹੁਣ ਆਪਾਂ ਸਿੱਧੇ ਜਾ ਰਹੇ ਹਾਂ ਜੀ। ਆਪਾਂ ਹੁਣ ਕਿਚਲੂ ਨਗਰ ਬਹੁਤ ਵਧੀਆ ਏਰੀਆ ਜੀ, ਸਾਫ ਸੁਥਰਾ ਏਰੀਆ ਹੈ। ਸਾਨੂੰ ਸਿੱਧੇ ਜਾ ਰਹੇ ਹਾਂ ਜੀ ਤੇ ਜਾ ਕੇ ਹੁਣ ਆਪਾਂ ਇੱਧਰੋਂ ਲੈਫਟ ਮੁੜਾਂਗੇ ਜੀ। ਇਹ ਚੌਂਕ ਤੋਂ ਲੈਫਟ ਹੋ ਜਾਂਗੇ ਜੀ ਆਪਾਂ ਹੁਣ, ਦੇਖ ਪਾ ਰਹੇ ਹੋ ਤੁਸੀਂ, ਇੱਧਰੋਂ ਆਪਾਂ ਲੈਫਟ ਹੋ ਰਹੇ ਹਾਂ। ਆ ਜੰਪ ਬਹੁਤ ਵਧੀਆ ਲਾਏ, ਚੌਂਕ ਵਧੀਆ ਲਾਉਣੇ ਚਾਹੀਦੇ ਜੰਪ ਜੀ। ਕੋਈ ਰੋਡ ਤੇ ਕੋਈ ਲੋਕੀ ਚੜਨ ਲੱਗੇ ਚੌਂਕ ਤੇ ਬੜੀ ਸਪੀਡ ਰੱਖਦੇ ਆ। ਹੁਣ ਆਪਾਂ ਲੈਫਟ ਮੁੜ ਗਏ ਜੀ। ਲੈਫਟ ਮੁੜ ਕੇ ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ, ਆਪਾਂ ਸਿੱਧੇ ਜਾਵਾਂਗੇ ਜੀ। ਇਹ ਸਾਰਾ ਕਿਚਲੂ ਨਗਰ ਦੀ ਜਿਹੜੀ ਅੱਗੇ ਜਾ ਕੇ ਰੋਡ ਆਉਂਦੀ ਏ, ਉਹ ਸਾਰੀ ਰੋਡ ਹੈਗੀ ਏ, ਠੀਕ ਹੈ ਨਾ ਜੀ। ਆਪਾਂ ਹੁਣ ਸਿੱਧੇ ਜਾ ਰਹੇ ਹਾਂ ਜਾ ਕੇ। ਇਹ ਇੱਥੇ ਸਰਕਾਰੀ ਸਕੂਲ ਆਡਾ ਵੱਡਾ। ਹਾਂ ਦੇਖੋ, ਇੱਥੇ ਵੀ ਜੰਪ ਬਣਿਆ ਜੀ, ਬਹੁਤ ਵਧੀਆ ਜੰਪ ਬਣਿਆ। ਸਰਕਾਰੀ ਸਕੂਲ ਹੈਗਾ ਜੀ। ਤੇ ਹੁਣ ਜੀ ਆਪਾਂ ਹੁਣ ਇੱਧਰੋਂ ਇੱਧਰੋਂ ਜੀ ਆਪਾਂ ਹੁਣ ਲੈਫਟ ਹੋ ਜਾਂਗੇ ਜੀ, ਠੀਕ ਹੈ ਜੀ। ਲੈਫਟ ਹੋ ਕੇ ਹੁਣ ਆਪਾਂ ਜੀ ਹੰਬੜਾ ਰੋਡ ਤੇ ਚੜ੍ਹ ਚੁੱਕੇ ਹਾਂ ਜੀ। ਹੰਬੜਾ ਰੋਡ 'ਤੇ ਜਾ ਰਹੇ ਹਾਂ ਜੀ, ਦੇਖ ਪਾ ਰਹੇ ਹੋ ਤੁਸੀਂ। ਇਹ ਵੀ ਸ਼ਾਮ ਨੂੰ ਜੀ ਰੋਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ ਹੈ। ਇਹ ਤਾਂ ਬੰਦਾ ਜਦੋਂ ਕੋਈ ਕੰਮ ਹੋਇਆ ਜੀ, ਆਪਣਾ ਟਾਈਮ ਨਾਲ ਆ ਕੇ ਲੰਘ ਲੁੰਘ ਜਾਵੇ। ਇਹ ਟ੍ਰੈਫਿਕ ਜਦੋਂ ਹੋ ਜਾਂਦਾ ਫਿਰ ਬਹੁਤ ਜ਼ਿਆਦਾ ਨਿਕਲਣ ਨੂੰ ਦਿੱਕਤ ਆ, ਬਾਈਕ ਵੀ ਨਹੀਂ ਲੰਘ ਪਾਉਂਦੀ, ਇੰਨਾ ਜ਼ਿਆਦਾ ਟ੍ਰੈਫਿਕ ਹੋਇਆ ਕਿ ਰੋਡ ਸਹੀ ਹੈ, ਕ੍ਰੋਸਿੰਗ ਜ਼ਿਆਦਾ ਹੈ ਰੋਡ ਤੇ। ਹੁਣ ਇਹ ਦੇਖੋ, ਮੰਡੀ ਆ ਗਈ ਮੇਰੇ ਲੈਫਟ ਸਾਈਡ ਤੇ, ਠੀਕ ਆ ਨੀ।
ਹੁਣ ਆਹ ਦੇਖੋ, ਕ੍ਰੋਸਿੰਗ ਆ ਰਹੀ ਹੈ ਮੇਰੇ ਰਾਈਟ ਸਾਈਡ ਤੇ, ਠੀਕ ਹੈ ਨੀ। ਇਹ ਵੀ ਕ੍ਰੋਸਿੰਗ ਇੱਦਾਂ ਦੀ ਹੈਗੀ ਹੈ, ਮਤਲਬ ਸ਼ਾਮ ਨੂੰ ਬਹੁਤ ਟ੍ਰੈਫਿਕ ਹੋ ਜਾਂਦਾ, ਚਾਰੋਂ ਤਰਫੋਂ ਲੋਕ ਲੰਘਣ ਲੱਗ ਜਾਂਦੇ ਆ, ਉਹਦੇ ਕਰਕੇ ਜਾਮ ਲੱਗ ਜਾਂਦਾ ਹੈ, ਠੀਕ ਹੈ ਨਾ ਜੀ। ਸਾਰੀ ਹੰਬੜਾ ਰੋਡ ਹੈਗੀ ਹੈ ਜੀ, ਦੇਖ ਪਾ ਰਹੇ ਹੋ ਤੁਸੀਂ। ਇੱਧਰੋਂ ਕ੍ਰੋਸਿੰਗ ਹੈ, ਬੜੇ ਧਿਆਨ ਨਾਲ ਚੱਲਣਾ ਪੈਂਦਾ, ਕੋਈ ਪਤਾ ਨਹੀਂ ਕੋਈ ਕੋਈ ਜਣਾ ਕਿੱਧਰੋਂ ਦੀ ਆ ਜਾਂਦਾ। ਇਹ ਮੇਰੇ ਲੈਫਟ ਸਾਈਡ ਤੇ ਦੇਖ ਪਾ ਰਹੇ ਹੋ ਤੁਸੀਂ, ਕਾਲੀ ਮਾਤਾ ਦਾ ਮੰਦਿਰ ਹੈਗਾ ਜੀ, ਠੀਕ ਹੈ ਜੀ। ਹੰਬੜਾ ਰੋਡ ਤੇ ਹੁਣ ਸਿੱਧੇ ਜਾਵਾਂਗੇ ਇੱਧਰੋਂ। ਨਵੇਂ ਨਵੇਂ ਯਾਰ ਰਸਤਾ ਥੋੜਾ ਜਿਹਾ ਹੋ ਜਾਂਦਾ ਹੈ। ਹੁਣ ਧੁੱਪ ਦੇਖੋ, ਸਿੱਧੀ ਧੁੱਪ ਪੈ ਰਹੀ ਹੈ, ਮਤਲਬ ਮੌਸਮ ਵਧੀਆ, ਮਤਲਬ ਗਰਮੀ ਨਹੀਂ ਹੈਗੀ, ਮੌਸਮ ਬਹੁਤ ਵਧੀਆ ਅੱਜ। ਤਿੰਨ ਚਾਰ ਦਿਨ ਤੋਂ ਮੌਸਮ ਬਹੁਤ ਵਧੀਆ ਹੈਗਾ ਹੈ, ਇੰਨੀ ਗਰਮੀ ਨਹੀਂ ਪੈ ਰਹੀ, ਨਹੀਂ ਤਾਂ ਇਸ ਟਾਈਮ ਤੱਕ ਤਾਂ ਬੁਰਾ ਹਾਲ ਹੋ ਜਾਂਦਾ ਜੀ ਗਰਮੀ 'ਚ। ਹੁਣ ਆਪਾਂ ਸਿੱਧੇ ਜਾ ਰਹੇ ਹਾਂ, ਦੇਖ ਪਾ ਰਹੇ ਹੋ ਕੋ ਸਿੱਧੇ ਜਾ ਰਹੇ ਹਾਂ ਜੀ ਹੰਬੜਾ ਰੋਡ ਤੇ, ਠੀਕ ਹੈ ਜੀ। ਮੇਰੇ ਰਾਈਟ ਸਾਈਡ ਤੇ ਹੁਣ ਅੱਗੇ ਜਾ ਕੇ ਅੱਗੇ ਇਹ ਡੈਰੀਆਂ ਆਉਂਦੀਆਂ ਜੀ, ਉਹਦੇ ਡੈਰੀਆਂ ਹੰਬੜਾ ਰੋਡ ਤੇ ਮਸ਼ਹੂਰ ਨੇ ਡੈਰੀਆਂ। ਰਾਈਟ ਸਾਈਡ ਤੇ ਸਾਰੀਆਂ ਡੈਰੀਆਂ ਜੀ, ਇਹਨੂੰ ਹੰਬੜਾ ਰੋਡ ਡੈਰੀਆਂ ਕਹਿ ਦਿੰਦੇ ਆ ਜੀ, ਇੱਥੇ ਡੈਰੀਆਂ ਨਾਮ ਵੱਜਦਾ ਜੀ, ਠੀਕ ਹੈ ਜੀ। ਆਹ ਦੇਖੋ, ਸਾਰੀ ਰਾਈਟ ਸਾਈਡ ਤੇ ਡੈਰੀਆਂ ਨੇ, ਨਾਮ ਵੱਜਦਾ ਜੀ, ਕੋਈ ਪੁਰਾਣੀ ਜਗ੍ਹਾ ਹੋਏਗੀ ਜਿਹਦਾ ਨਾਂ ਨੂੰ ਵੱਜਦਾ ਹੈ, ਠੀਕ ਹੈ ਨਾ ਜੀ। ਤੇ ਆਪਾਂ ਡੈਰੀਆਂ ਤੋਂ ਸਿੱਧੇ ਹੋ ਜਾਂਗੇ ਜੀ। ਮੇਰੇ ਲੈਫਟ ਸਾਈਡ ਤੇ ਜੀ ਗੁਰਦੁਆਰਾ ਸਾਹਿਬ ਆ ਗਿਆ, ਤਾਂ ਸਿੱਧੇ ਜਾ ਰਹੇ ਹਾਂ। ਆਹ ਦੇਖੋ ਜੀ, ਇੱਕਦਮ ਗੱਡੀ ਆ ਗਈ ਨਾ, ਦੇਖ ਪਾ ਰਹੇ ਹੋ ਤੁਸੀਂ। ਬਸ ਇਹ ਰੋਡ ਦਾ ਇਹੀ ਚੱਕਰ ਹੈਗਾ, ਇੱਕਦਮ ਗੱਡੀ ਆ ਜਾਂਦੀ, ਰੋਡ ਭੀੜੀ ਹੈ, ਕ੍ਰੋਸਿੰਗ ਜ਼ਿਆਦਾ ਹੈਗੀ ਹੈ, ਉਹਦੇ ਬਾਅਦ ਜਾਮ ਜੂਮ ਲੱਗ ਜਾਂਦਾ ਜੀ। ਡੈਰੀਆਂ ਲੰਘ ਰਹੀਆਂ ਜੀ। ਆਹ ਦੇਖੋ, ਮੇਰੇ ਲੈਫਟ ਸਾਈਡ ਤੇ ਪੈਟਰੋਲ ਪੰਪ ਹੈਗਾ ਜੀ ਹੰਬੜਾ ਰੋਡ ਦਾ, ਵੱਡਾ ਪੰਪ ਹੈਗਾ ਜੀ। ਹੁਣ ਇੱਧਰੋਂ ਆਪਾਂ ਸਿੱਧੇ ਹੋ ਜਾਂਗੇ ਤੇ ਅੱਗੇ ਜਾ ਕੇ ਸਬਜ਼ੀ ਮੰਡੀ ਵੀ ਲੱਗਦੀ ਹੈ ਮੇਰੇ ਰਾਈਟ ਸਾਈਡ ਤੇ, ਠੀਕ ਹੈ ਜੀ। ਉਹ ਸਬਜ਼ੀ ਸੁਬਜ਼ੀਆਂ ਸਬਜ਼ੀ ਮੰਡੀ ਜਾਣ ਦੀ ਲੋੜ ਨਹੀਂ, ਉਹ ਸਬਜ਼ੀ ਸੁਬਜ਼ੀਆਂ ਲੈ ਸਕਦੇ। ਰਾਈਟ ਸਾਈਡ ਦੇਖੋ, ਇੱਥੇ ਬਜਰੀ ਪਈ ਹੈ, ਪਹਿਲਾਂ ਇੱਥੇ ਮੰਡੀ ਲੱਗਦੀ ਹੁੰਦੀ ਸੀਗੀ, ਹੁਣ ਨਾ ਇਹਨਾਂ ਨੇ ਉਹ ਕੰਧ ਕਰਕੇ ਬਜਰੀ ਸੀਮੈਂਟ ਰੱਖਤਾ ਸਾਰਾ, ਠੀਕ ਹੈ ਨਾ ਜੀ। ਹੰਬੜਾ ਰੋਡ ਬਹੁਤ ਵਧੀਆ ਹੈਗੀ ਹੈ ਦੇਖੋ। ਉਹ ਟਾਈਮ ਨਾਲ ਲੰਘ ਜੇ ਜੀ ਵਧੀਆ, ਸ਼ਾਮ ਨੂੰ ਟ੍ਰੈਫਿਕ ਬਹੁਤ ਹੋ ਜਾਂਦਾ, ਟ੍ਰੈਫਿਕ ਤੁਹਾਨੂੰ ਪਤਾ ਹੀ ਹੈ, ਫਿਰ ਬੰਦਾ ਲੇਟ ਹੋ ਜਾਂਦਾ। ਕੋਈ ਛੁੱਟੀ ਸਾਰਿਆਂ ਨੂੰ ਹੁੰਦੀ, ਸਾਰਿਆਂ ਨੂੰ ਹੁੰਦੇ ਬਈ ਚਲੇ ਬਈ ਚਲੇ ਜੀ ਜਲਦੀ, ਠੀਕ ਹੈ ਕਿ ਨਹੀਂ।
ਉਰੇ ਅੱਗੇ ਰਸਤਾ ਥੋੜ੍ਹਾ ਹੀ ਖਰਾਬ ਹੋ ਜਾਂਦਾ ਹੈ। ਇਹ ਰੋਡ ਸਿੱਧੀ ਜਾ ਕੇ ਜੀ ਅੱਗੇ ਲਾਡੋਵਾਲ ਵਾਲੇ ਪੁਲ, ਨਵਾਂ ਰਸਤਾ ਜਿਹੜਾ ਬਣਿਆ ਹੈ, ਹਾਈਵੇ ਜਿਹੜਾ ਨਵਾਂ ਨਿਕਲਿਆ ਗਿੱਲ ਵਾਲੀ ਨਹਿਰ ਲਾਗੋਂ, ਉਹ ਉੱਥੇ ਜਾਂਦਾ ਹੈ। ਸਿੱਧੇ ਜਾਂਦੇ ਆ ਜੀ ਆਪਾਂ। ਹੁਣ ਇੱਧਰੋਂ ਬ੍ਰੇਕ ਲਾਣੀ ਪੈ ਰਹੀ ਹੈ। ਮੇਰੇ ਰਾਈਟ ਸਾਈਡ ਦੇਖ ਰਹੇ ਹੋ ਜੀ ਤੁਸੀਂ, ਇੱਥੇ ਵੀ ਸਬਜ਼ੀ ਮੰਡੀ ਲੱਗਦੀ ਹੈ, ਦਿਨਾਂ ਦੇ ਹਿਸਾਬ ਨਾਲ ਮੰਡੀ ਲੱਗਦੀ ਹੈਗੀ ਜੀ। ਲੇਕਿਨ ਆਪਾਂ ਇੱਥੋਂ ਹੁਣ ਸਿੱਧੇ ਜਾਵਾਂਗੇ, ਠੀਕ ਹੈ ਜੀ, ਸਿੱਧੇ ਜਾ ਰਹੇ ਹਾਂ। ਹੁਣ ਤੁਸੀਂ ਦੇਖ ਪਾ ਰਹੇ ਹੋ ਜੀ, ਆਪਾਂ ਬਾਈਕ ਤੇ ਜਾ ਰਹੇ ਹਾਂ, ਠੀਕ ਹੈ ਜੀ। ਹੁਣ ਆਪਾਂ ਸਿੱਧੇ ਜਾਵਾਂਗੇ ਇੱਧਰੋਂ ਜੀ। ਜੀ ਮੌਸਮ ਵਧੀਆ, ਮੈਂ ਕਿਹਾ ਚਲੋ ਦਿਨ ਸਵੇਰੇ ਤਾਂ ਬਹੁਤ ਮੀਂਹ ਪਿਆ ਸੀਗਾ, ਹੁਣ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਫੇਰ ਹੋ ਗਿਆ ਹੈ, ਠੀਕ ਹੈ ਨਾ ਜੀ। ਉਹੀ ਬੱਦਲਬਾਰੀ ਹੈਗੀ ਹੈ ਥੋੜ੍ਹੀ ਜਿਹੀ, ਦੇਖ ਪਾ ਰਹੇ ਹੋ। ਮੈਂ ਕਿਹਾ ਚਲੋ ਥੋੜ੍ਹਾ ਬਹੁਤ ਬੰਦਾ ਬਾਈਕ ਤੇ ਚਲਾਉਂਦਾ ਹੈ, ਥੋੜ੍ਹਾ ਵਧੀਆ ਲੱਗਦਾ ਹੈ। ਸ਼ਾਮ ਦੇ ਟਾਈਮ ਠੀਕ ਰਹਿੰਦਾ, ਦਿਨੇ ਤਾਂ ਕਦੀ ਕਦੀ ਜਦੋਂ ਮੌਸਮ ਸਹੀ ਨਹੀਂ, ਕਦੀ ਕਦੀ ਗਰਮੀ ਬਹੁਤ ਹੋ ਜਾਂਦੀ ਹੈ, ਉਹਦੇ ਕਰਕੇ ਬੜਾ ਮੌਸਮ ਫਿਰ ਕਿਤੇ ਜਾਣ ਨੂੰ ਵੀ ਦਿਲ ਨਹੀਂ ਕਰਦਾ, ਤੁਹਾਨੂੰ ਪਤਾ ਗਰਮੀ 'ਚ, ਠੀਕ ਹੈ ਨਾ ਜੀ। ਹੁਣ ਆਪਾਂ ਇੱਧਰ ਸਿੱਧੇ ਜਾਵਾਂਗੇ। ਆਹ ਦੇਖੋ ਜੀ, ਹੁਣ ਜੀ ਕ੍ਰੋਸਿੰਗ ਆ ਰਹੀ, ਫਿਰ ਕ੍ਰੋਸਿੰਗ ਦਾ ਬੜਾ ਚੱਕਰ ਪੈਂਦਾ ਜੀ ਸਾਰੇ ਪਾਸੇ, ਠੀਕ ਹੈ ਨਾ ਜੀ। ਤਾਂ ਅੱਗੇ ਜਾ ਕੇ ਥੋੜ੍ਹਾ ਜਿਹਾ ਮੁੜਦੇ ਆ ਜੀ, ਅੱਗੇ ਜਾ ਕੇ ਉਹਦਾ ਕੱਟ ਆਉਣ ਵਾਲਾ ਹੀ ਆ ਸਾਰਾ, ਠੀਕ ਹੈ ਜੀ। ਚਲੋ ਆਪਾਂ ਸਿੱਧੇ ਜਾ ਰਹੇ ਹਾਂ। ਯੇ ਹੁਣ ਦੇਖੋ ਜੀ ਕਿੰਨੀ ਮਿਹਨਤ ਲੱਗਦੀ ਹੈ ਜੀ ਵੀਡੀਓ ਪਾਉਣ ਲੱਗੇ, ਇਸ ਲਈ ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਡੇ ਮੋਟੀਵੇਸ਼ਨ ਨਾਲ ਅਸੀਂ ਅੱਗੇ ਜਾਵਾਂਗੇ ਜੀ। ਮਿਹਨਤ ਲੱਗਦੀ ਹੈ ਵੀਡੀਓ ਵੀਡੀਓ ਬਣਾਉਣ ਨੂੰ, ਠੀਕ ਹੈ ਨਾ ਜੀ। ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਚੈਨਲ ਸਬਸਕ੍ਰਾਈਬ ਕਰਦੇ ਹੋ, ਸਾਨੂੰ ਹੋਰ ਮੋਟੀਵੇਸ਼ਨ ਮਿਲਦਾ ਹੈ, ਸਾਡਾ ਵਧੀਆ ਲੱਗਦਾ ਜੀ, ਠੀਕ ਹੈ ਨਾ ਜੀ। ਕਿ ਤੁਹਾਡੇ ਵਰਗੇ ਦੇ ਪਿਆਰਾਂ ਦਾ, ਭਰਾਵਾਂ ਦਾ ਪਿਆਰ ਮਿਲਦਾ ਮੈਨੂੰ, ਠੀਕ ਹੈ ਨਾ ਜੀ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਜੀ, ਆਪਾਂ ਹੁਣ ਸੋ ਸਿਟੀ ਲਈ ਮੁੜਨ ਲੱਗੇ ਆ ਜੀ, ਠੀਕ ਹੈ ਜੀ। ਤੁਹਾਨੂੰ ਦਿਖਾ ਰਹੇ ਹਾਂ ਸਾਰਾ ਕੁਛ। ਦੇਖੋ ਜੀ, ਆਪਾਂ ਬਾਈਕ ਤੇ ਬੈਠੇ ਹਾਂ, ਇਹ ਆਪਣੀ ਬਾਈਕ ਹੈਗੀ ਹੈ ਜੀ, ਠੀਕ ਹੈ ਜੀ। ਇੱਧਰੋਂ ਆਪਾਂ ਹੁਣ ਇੱਧਰੋਂ ਲੈਫਟ ਸਾਈਡ ਤੋਂ ਲਿਖੀ, ਇੱਥੇ ਲਿਖੀ ਰਾਸ਼ਨ ਵਾਲਾ ਜੀ, ਉਹਦੇ ਲਾਗੋਂ ਆਪਾਂ ਲੈਫਟ ਮੁੜੇ ਆ ਜੀ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਅੱਗੇ ਦਾ ਸਾਰਾ ਵਿਊ ਦਿਖਾਉਂਦੇ ਆ ਜੀ। ਅੱਗੇ ਸੌ ਸੀਟ ਦੇ ਪੁਲ ਤੋਂ ਆਪਾਂ ਫਿਰ ਨਹਿਰੋਂ ਨਹਿਰ ਆਪਣੇ ਘਰ ਨੂੰ ਜਾਵਾਂਗੇ, ਜੋ ਰਸਤੇ ਜਾਊਗਾ ਤੁਹਾਨੂੰ ਦਿਖਾਵਾਂਗੇ ਜੀ। ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਤਿ ਸ੍ਰੀ ਅਕਾਲ ਜੀ। ਹੁਣ ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਆ ਜੀ, ਠੀਕ ਹੈ ਜੀ।
ਹੁਣ ਦੇਖੋ ਜੀ, ਆਪਾਂ ਹੁਣ ਸੋਫ ਸਿਟੀ ਵੱਲ ਨੂੰ ਮੁੜਨ ਲੱਗੇ ਆ ਜੀ, ਤੁਸੀਂ ਦੇਖ ਪਾ ਰਹੇ ਹੋ, ਠੀਕ ਹੈ ਨਾ ਜੀ। ਇੱਧਰ ਆਪਾਂ ਸੋਫ ਸਿਟੀ, ਇੱਧਰ ਰਾਈਟ ਮੁੜ ਕੇ ਸੋਫ ਸਿਟੀ ਸ਼ੁਰੂ ਹੋ ਜਾਂਦਾ ਜੀ। ਆਹ ਦੇਖੋ, ਇਹ ਵੀ ਮੋੜ ਥੋੜ੍ਹਾ ਜਿਹਾ ਬੜਾ ਧਿਆਨ ਨਾਲ ਮੋੜਨ ਵਾਲਾ ਹੈਗਾ ਜੀ। ਇੱਧਰੋਂ ਆਪਾਂ ਹੰਬੜਾ ਰੋਡ ਤੋਂ ਲੈਫਟ ਮੁੜਦੇ ਹਾਂ, ਇੱਧਰੋਂ ਫਿਰ ਸਿੱਧੇ ਜਾ ਕੇ ਜੀ ਆਪਾਂ ਰਾਈਟ ਹੋ ਜਾਵਾਂਗੇ, ਠੀਕ ਹੈ ਨਾ ਜੀ। ਤੁਸੀਂ ਦੇਖ ਪਾ ਰਹੇ ਹੋ, ਇਹ ਪਿੰਡ ਪੈ ਜਾਂਦਾ ਜੀ ਸਾਰਾ। ਇੱਧਰੋਂ ਜੀ ਆਪਾਂ ਅੰਦਰੋਂ ਅੰਦਰ ਤੁਹਾਨੂੰ ਦਿਖਾਉਂਦੇ ਹਾਂ ਜੀ ਕਿੱਦਾਂ ਅਸੀਂ ਆਪਣਾ ਸੋਫ ਸਿਟੀ ਵਾਲੇ ਪੁਲ ਤੇ ਚੜ੍ਹ ਸਕਦੇ ਹੋ ਅੰਦਰੋਂ ਅੰਦਰੋਂ, ਨਹੀਂ ਤਾਂ ਉੱਪਰ ਦੀ ਜਾਂਦੇ ਹਾਂ ਹੰਬੜਾ ਰੋਡ ਤੋਂ ਉੱਪਰ ਦੀ ਘੁੰਮ ਕੇ ਹਾਈਵੇ ਤੋਂ ਫੇਰ ਆਉਣਾ ਪੈਂਦਾ ਦੁਬਾਰਾ, ਬੜਾ ਲੰਬਾ ਗੇੜਾ ਪੈ ਜਾਂਦਾ। ਇੱਧਰੋਂ ਬੰਦਾ ਮਿੰਟ ਮਿੰਟ ਹੋ ਜਾਂਦਾ ਜੀ, ਠੀਕ ਹੈ। ਇੱਧਰੋਂ ਆਪਾਂ ਲੈਫਟ ਮੁੜ ਗਏ ਹੁਣ ਦੇਖੋ ਜੀ, ਠੀਕ ਹੈ ਜੀ। ਇਹ ਵੀ ਪਿੰਡ ਹੀ ਏਰੀਆ ਪੈ ਜਾਂਦਾ, ਪਿੰਡ ਦੇ ਨਾਲ ਹੀ ਇਹਨਾਂ ਨੇ ਆਪਣਾ ਕਲੋਨੀ ਕਲੋਨੀ ਕੱਟੀ ਹੋਈ ਹੈ, ਠੀਕ ਹੈ ਨਾ ਜੀ। ਮੁੜੇ ਆ ਗੱਡੀਆਂ ਗੁੱਡੀਆਂ ਬਹੁਤ ਆਉਂਦੀਆਂ, ਗੱਡੀਆਂ ਗੁੱਡੀਆਂ ਦਾ ਹੀ ਹੈ ਬਸ ਉਰੇ। ਇਹਨਾਂ ਹੈ ਟ੍ਰੈਫਿਕ ਟਰੂਫਿਕ ਨਹੀਂ ਲੱਗਦਾ, ਰਸਤਾ ਵਧੀਆ ਵਾ, ਆਰਾਮ ਨਾਲ ਬੰਦਾ ਇੱਧਰੋਂ ਦੀ ਨਹਿਰ ਨੂਰ 'ਤੇ ਚੜ੍ਹ ਜਾਂਦਾ ਹੈ, ਠੀਕ ਹੈ ਨਾ ਜੀ। ਆਪਾਂ ਇੱਧਰੋਂ ਹੁਣ ਸਿੱਧੇ ਜਾਵਾਂਗੇ, ਦੇਖ ਪਾ ਰਹੇ ਹੋ ਜੀ ਰਸਤਾ। ਜੰਪ ਬਣਾਏ ਇਹਨਾਂ ਨੇ, ਬਹੁਤ ਵਧੀਆ ਕੀਤਾ ਜਿਹੜੇ ਜੰਪ ਬਣਾਏ ਹੋਏ ਆ। ਜੰਪਾਂ ਕਰਕੇ ਨਾ ਬੰਦੇ ਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ, ਅਗਲਾ ਕੰਟਰੋਲ 'ਚ ਚੱਲਦਾ, ਕੋਈ ਕ੍ਰੋਸਿੰਗ ਆਉਂਦੀ, ਬੰਦਾ ਆਰਾਮ ਨਾਲ ਚੱਲੇ। ਹੁਣ ਆਹ ਦੇਖੋ ਨਾ, ਇਹ ਵੀ ਕ੍ਰੋਸ ਆ ਰਿਹਾ ਹੈ। ਆਹ ਦੇਖੋ ਜੀ, ਗੱਡੀ ਮੁੜੀ, ਇਹਨੇ ਕੋਈ ਇੰਡੀਕੇਟਰ ਨਹੀਂ ਦਿੱਤਾ, ਹੁਣ ਦੱਸੋ। ਚਲੋ ਹੁਣ ਆਪਾਂ ਇੱਥੋਂ ਸਿੱਧੇ ਜਾਵਾਂਗੇ। ਆਹ ਰਾਈਟ ਸਾਈਡ ਤੇ ਮੇਰੀ ਛੋਟੀ ਜਿਹੀ ਪਾਰਕ ਆਉਂਦੀ ਹੈ, ਠੀਕ ਹੈ ਨਾ ਜੀ। ਇਹ ਸਾਰਾ ਸਾਊਥ ਸਿਟੀ ਦਾ ਏਰੀਆ ਜੀ, ਦੇਖ ਪਾ ਰਹੇ ਹੋ ਤੁਸੀਂ। ਛੋਟੀ ਮੋਟੀ ਮਾਰਕੀਟ ਹੈਗੀ ਹੈ, ਜ਼ਿਆਦਾ ਨਹੀਂ, ਮਤਲਬ ਬਸ ਬਸ ਸਿੱਧੇ ਜਾਵਾਂਗੇ। ਇਹਨਾਂ ਹੈ ਸਮਾਨ ਸਮੂਨ ਸਾਰਾ ਮਿਲ ਜਾਂਦਾ ਜੀ ਇੱਥੋਂ ਲਾਗੋ ਚਾਗੋ, ਬੰਦੇ ਨੂੰ ਜ਼ਿਆਦਾ ਸ਼ਹਿਰ 'ਚ ਜਾਣ ਦੀ ਲੋੜ ਨਹੀਂ ਪੈਂਦੀ। ਬਸ ਥੋੜ੍ਹੀ ਜਿਹੀ ਮਾਰਕੀਟ ਮਹਿੰਗੀ ਹੈ, ਬਸ ਇਹ ਹੈ, ਇਹ ਮਾਰਕੀਟ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਹੈ, ਠੀਕ ਹੈ ਨਾ ਜੀ। ਪੂਰੇ ਵੀ ਜੰਪ ਜੁੰਪ ਜਿਹੇ ਬਣਾਏ ਹੋਏ ਆ। ਸਿੱਧੇ ਜਾਵਾਂਗੇ। ਰੋਡ ਸਿੰਗਲ ਆ ਥੋੜ੍ਹੀ ਜਿਹੀ ਨਾ ਜਿੱਦਾਂ, ਤੇ ਕਈ ਲੋਕੀ ਬਹੁਤ ਤੇਜ਼ ਆਉਂਦੇ ਆ ਜੀ, ਬਹੁਤ ਜ਼ਿਆਦਾ ਤੇਜ਼ ਹੈ। ਹੁਣ ਆਪਾਂ ਇੱਧਰੋਂ ਹੋ ਜਾਂਗੇ ਜੀ। ਰਾਈਟ ਸਾਈਡ ਤੇ ਮੇਰੇ ਜੀ ਹੋਸਪਿਟਲ ਆਉਂਦਾ ਹੈ, ਵੱਡਾ ਨਹੀਂ, ਇਹ ਛੋਟਾ ਹੀ ਹੋਸਪਿਟਲ ਹੈਗਾ ਹੈ। ਰਾਈਟ ਸਾਈਡ ਤੇ ਹੋਸਪਿਟਲ ਆ ਗਿਆ ਜੀ। ਹੁਣ ਆਪਾਂ ਇੱਧਰ ਸਿੱਧੇ ਜਾਵਾਂਗੇ, ਠੀਕ ਹੈ ਨਾ ਜੀ। ਹਾਂ, ਦੇਖ ਰਹੇ ਜੀ ਅੱਗੇ ਜਿਹੜੀ ਤੁਸੀਂ ਗੱਡੀ ਦੇਖ ਪਾ ਰਹੇ ਹੋ, ਇਹ ਜਨਾਨੀ ਜਨਾਨੀ ਨੇ ਇੱਕਦਮ ਗੱਡੀ ਆਈ ਏ, ਠੀਕ ਹੈ ਨਾ ਜੀ। ਦੇਖੋ ਉੱਤੇ ਇਹਨੇ ਫੋਨ ਕੰਨ ਨੂੰ ਲਾਇਆ ਹੋਇਆ ਹੈ, ਠੀਕ ਹੈ ਜੀ। ਜੇ ਤੁਸੀਂ ਸਾਈਡ ਤੇ ਦੇਖ ਪਾ ਰਹੇ ਹੋ, ਲੋਕਾਂ ਨੂੰ ਕੋਈ ਨਹੀਂ ਹੈ ਜੀ, ਸਕੂਟਰ ਮੋਟਰਸਾਈਕਲ ਨੇ ਕੋਈ ਨਾ ਕੋਈ ਸਮਝਦਾ ਹੀ ਨਹੀਂ। ਅਗਲਾ ਕਹਿੰਦਾ ਅਗਲਾ ਆਇਆ ਤਾਂ ਆਈ ਜਾਵੇ, ਅਗਲੇ ਦਾ ਐਕਸੀਡੈਂਟ ਹੋ ਜਾਵੇ ਤੇ ਇਹਨਾਂ ਦਾ ਕੀ ਜਾਣਾ, ਇਹਨਾਂ ਤਾਂ ਕਹਿਣਾ ਸੋਰੀ ਸੋਰੀ ਕਹਿ ਕੇ ਸਾਰ ਦੇਣਾ, ਠੀਕ ਹੈ ਨਾ ਜੀ। ਚਲੋ ਅਸੀਂ ਤਾਂ ਕਹਿੰਦਾ ਜੀ ਬੜੇ ਧਿਆਨ ਨਾਲ ਚੱਲੋ। ਤੁਸੀਂ ਵੀ ਸੋਚਦੇ ਵੀਡੀਓ 'ਚ ਇੱਕੋ ਗੱਲ ਕਿਉਂ ਕਹਿ ਰਿਹਾ ਮੈਂ ਵਾਰ-ਵਾਰ, ਇਹ ਥੋੜ੍ਹਾ ਜਿਹੀ ਆਪਣੀ ਸੇਫਟੀ ਹੈ ਜੀ, ਠੀਕ ਹੈ ਨਾ, ਬੰਦਾ ਆਰਾਮ ਨਾਲ ਚੱਲੇ। ਹੁਣ ਦੇਖੋ ਪੁਲ ਆ ਗਿਆ ਜੀ ਸੋਫ ਸਿਟੀ ਵਾਲਾ, ਇੱਧਰੋਂ ਆਪਾਂ ਲੈਫਟ ਹੋ ਜਾਂਗੇ ਜੀ, ਠੀਕ ਹੈ ਜੀ। ਦੇਖ ਪਾ ਰਹੇ ਹੋ, ਸਿੱਧੇ ਜਾਵਾਂਗੇ ਜੀ ਸਨ ਵਿਊ ਆ ਜਾਂਦਾ ਹੈ। ਇੱਧਰੋਂ ਆਪਾਂ ਲੈਫਟ ਮੁੜ ਗਏ ਹਾਂ ਜੀ, ਠੀਕ ਹੈ ਜੀ। ਇਹ ਸਾਰਾ ਆਪਾਂ ਹੁਣ ਵੇਰਕਾ ਪਲਾਟ ਵੱਲੀ ਨੂੰ ਜਾ ਰਹੇ ਹਾਂ ਜੀ, ਠੀਕ ਹੈ ਜੀ, ਨਹਿਰੋ ਨਹਿਰ। ਇੱਧਰੋਂ ਆਪਾਂ ਹੁਣ ਸਿੱਧੇ ਘਰ ਨੂੰ ਜਾਵਾਂਗੇ, ਠੀਕ ਹੈ ਨਾ ਜੀ। ਦੇਖ ਪਾ ਰਹੇ ਹੋ ਨਹਿਰੋ ਨਹਿਰ ਵੀ ਇਹਨਾਂ ਨੇ ਵਧੀਆ ਉਹ ਕੀਤਾ ਹੋਇਆ ਜੀ ਸਾਰਾ ਰਸਤਾ। ਇੱਧਰੋਂ ਇਹ ਮੇਰੇ ਸਾਰੇ ਪੁਲ ਪੁਲ ਬਣਦੇ ਪਏ ਆ ਨਵੇਂ, ਠੀਕ ਹੈ ਨਾ ਜੀ। ਉਰੇ ਵੀ ਬਹੁਤ ਐਕਸੀਡੈਂਟ ਹੁੰਦੇ, ਲੋਕੀ ਬਹੁਤ ਤੇਜ਼ ਜਾਂਦੇ ਆ। ਹੁਣ ਆਹ ਗੱਡੀ ਕ੍ਰੋਸ ਕਰ ਰਹੀ ਹੈ, ਬਹੁਤ ਜ਼ਿਆਦਾ ਉਰੇ ਹੈਗਾ ਜੀ ਥੋੜ੍ਹਾ ਲੋਕੀ ਇਹ ਪੁਲ ਕ੍ਰੋਸ ਕਰਦੇ, ਸਪੀਡ ਵੀ ਲਿਮਟ ਲਾਈ ਹੋਈ ਹੈ, ਲੇਕਿਨ ਲੋਕੀ ਬਹੁਤ ਤੇਜ਼ ਜਾਂਦੇ ਆ। ਹਾਂ, ਆਰਾਮ ਨਾਲ ਚੱਲਣਾ ਚਾਹੀਦਾ। ਇੱਕ ਤਾਂ ਸਿੰਗਲ ਰੋਡ ਆ, ਹਰ ਬੰਦਾ ਤੇਜ਼ ਜਾਂਦਾ ਹੈ, ਠੀਕ ਆ ਨਾ ਜੀ। ਆਹ ਦੇਖੋ ਲੈਫਟ ਸਾਈਡ ਸਾਰੇ ਮਾਰਕੀਟ ਬਣੀ ਹੋਈ ਹੈ ਜੀ। ਇਹ ਮਾਰਕੀਟ ਥੋੜ੍ਹੀ ਮਹਿੰਗੀ ਪੈ ਜਾਂਦੀ ਹੈ, ਪੋਰਸ਼ ਏਰੀਆ ਪੈ ਜਾਂਦਾ, ਵਧੀਆ ਸਟੈਂਡਰਡ ਦਾ ਏਰੀਆ ਜੀ, ਠੀਕ ਹੈ ਨਾ ਜੀ। ਜਿਹੜੇ ਤੁਸੀਂ ਮੇਰੇ ਰਾਈਟ ਸਾਈਡ ਮਾਰਕੀਟ ਦੇਖ ਪਾ ਰਹੇ ਹੋ, ਉਹ ਪਰਲੀ ਸਾਈਡ ਹੈ। ਜਦੋਂ ਆਪਾਂ ਇੱਧਰ ਨੂੰ ਸੋਰਸ ਸਿਟੀ ਵਾਲੀ ਨੂੰ ਆਉਂਦੇ ਹਾਂ, ਉੱਧਰੋਂ ਉਹ ਮਾਰਕੀਟ ਹੈਗੀ ਹੈ ਜੀ। ਕਿ ਇੱਧਰੋਂ ਹੁਣ ਆਪਾਂ ਇੱਧਰ ਨੂੰ ਜਾ ਰਹੇ ਹਾਂ, ਠੀਕ ਹੈ ਨਾ ਜੀ। ਤੁਸੀਂ ਸ਼ਾਇਦ ਕਰੇਨ ਦੇਖ ਪਾ ਰਹੇ ਹੋ, ਉਹ ਦੇਖੋ ਇੱਥੇ ਤੇ ਪੁਲ ਬਣਦਾ ਪਿਆ ਹੈ, ਠੀਕ ਹੈ ਨਾ ਜੀ। ਨਹਿਰ ਤੇ ਪੁਲ ਇਹਨਾਂ ਨੇ ਦੋ ਤਿੰਨ ਪੁਲ ਬਣਾਏ ਆ, ਅਜੇ ਸ਼ੁਰੂ ਨਹੀਂ ਕੀਤੇ, ਵਾ ਬਣਦੇ ਪਏ ਆ। ਨਵੇਂ ਸਾਲ ਤੇ ਕਹਿੰਦੇ ਸੀ ਇਹ ਖੋਲ ਦੇਣੇ, ਲੇਕਿਨ ਆ ਲੇਟ ਕਰਤਾ। ਚਲੋ ਥੋੜਾ ਆਪਣੇ ਹਿਸਾਬ ਨਾਲ ਕਰਨਗੇ ਕੰਮ ਜੀ, ਠੀਕ ਹੈ ਨਾ ਜੀ। ਹਰ ਕੰਮ ਨੂੰ ਵੀ ਟਾਈਮ ਤਾਂ ਲੱਗਦਾ ਹੀ ਹੈ। ਦੇਖ ਪਾ ਰਹੇ ਹੋ ਜੀ, ਆਪਾਂ ਹੁਣ ਸਿੱਧੇ ਵੇਰਕਾ ਵਾਲੇ ਪੁਲ ਨੂੰ ਜਾ ਰਹੇ ਹਾਂ ਜੀ, ਠੀਕ ਹੈ ਜੀ। ਦੇਖੋ ਹਵਾ ਚੱਲ ਰਹੀ ਹੈ, ਮੌਸਮ ਬਹੁਤ ਸੋਹਣਾ ਹੈ। ਇਹ ਥੋੜੀ ਦੇਰ ਤੱਕ ਹੁਣ ਜੀ, ਥੋੜੀ ਦੇਰ ਤੱਕ ਹੁਣ ਮੌਸਮ ਥੋੜਾ ਹੋਰ ਜ਼ਿਆਦਾ ਵਧੀਆ ਹੋ ਜਾਏਗਾ, ਕਿਉਂਕਿ ਸ਼ਾਮ ਹੋ ਰਹੀ ਹੈ। ਦੇਖੋ ਦੇਖਦੇ ਦੇਖਦੇ ਹਵਾ ਤੇਰੀ ਹਨੇਰੀ ਸ਼ੁਰੂ ਹੋ ਗਈ ਹੋਈ ਹੈ, ਠੀਕ ਹੈ ਨਾ ਜੀ। ਅਸੀਂ ਵੀਡੀਓ ਦੇਖ ਪਾ ਰਹੇ ਹੋ, ਠੀਕ ਹੈ ਜੀ। ਅੱਗੇ ਜਾ ਕੇ ਤੁਹਾਨੂੰ ਰੋਕਦੇ ਆ, ਤੁਹਾਨੂੰ ਥੋੜਾ ਆਸੇ ਪਾਸੇ ਵਿਊ ਦਿਖਾਉਂਦੇ ਆ, ਠੀਕ ਹੈ ਨਾ ਜੀ। ਰੋਕ ਕੇ ਦੇਖੋ ਅੱਜ ਮੌਸਮ ਬਹੁਤ ਵਧੀਆ ਹੋ ਰਿਹਾ ਹੈ। ਬਸ ਜਦੋਂ ਨਿਕਲੇ ਸੀ ਜੀ ਕੰਮ ਤੋਂ ਉਦੋਂ ਗਰਮੀ ਸੀਗੀ, ਹੁਣ ਵੈਦਰ ਵਧੀਆ ਹੋ ਗਿਆ, ਬੱਦਲਵਾਰੀ ਵੀ ਹੈਗੀ ਏ, ਠੀਕ ਹੈ ਨਾ ਜੀ। ਦੇਖੋ ਬਹੁਤ ਸੋਹਣਾ ਮੌਸਮ ਹੋ ਗਿਆ ਜੀ। ਚਲੋ ਰੱਬ ਸਾਰਿਆਂ ਦੇ ਘਰ ਮਿਹਰ ਕਰੇ ਜੀ। ਉਹ ਗਰਮੀਆਂ 'ਚ ਬਹੁਤ ਔਖਾ ਹੋ ਜਾਂਦਾ ਸਾਰਿਆਂ ਨੂੰ।
ਚਲੋ ਆਪਾਂ ਤਾਂ ਚਲੋ ਟਾਈਮ ਕੱਢ ਲੈਂਦੇ ਆ ਜੀ, ਠੀਕ ਆ ਨਾ ਜੀ, ਕੰਮ ਤੇ ਜਿੱਦਾਂ ਵੀ ਹੈ, ਠੀਕ ਆ ਨਾ ਜੀ। ਹੁਣ ਜਿਹੜੇ ਬੱਚੇ ਨੇ ਛੋਟੇ, ਉਹ ਵਿਚਾਰੇ ਦੱਸ ਥੋੜ੍ਹੀ ਪਾਉਂਦੇ ਆ ਗਰਮੀ ਲੱਗਦੀ ਆ, ਜਾਂ ਫਿਰ ਜਿਹੜੇ ਜ਼ਿਆਦਾ ਬਜ਼ੁਰਗ ਬੰਦੇ ਆ, ਉਹ ਵੀ ਘਰ ਦੇ ਵਿਚਾਰੇ ਕਹਿੰਦੇ ਨਹੀਂ ਬਾਰ ਬਾਰ ਬੱਚਿਆਂ ਨੂੰ ਕਿ ਸਾਨੂੰ ਬਾਹਰ ਲੈ ਜਾਓ, ਠੀਕ ਆ ਨਾ ਜੀ। ਉਹ ਟਾਈਮ ਦੇ ਹਿਸਾਬ ਨਾਲ ਹੀ ਬੜਾ ਕੁਝ ਦੇਖਣਾ ਪੈਂਦਾ ਹੈ, ਠੀਕ ਆ ਕਿ ਨਹੀਂ? ਹੁਣ ਆਪਾਂ ਇੱਥੇ ਸਿੱਧੇ ਜਾ ਰਹੇ ਹਾਂ, ਠੀਕ ਹੈ ਜੀ। ਇਹ ਕਰੋਸਿੰਗ ਆਉਂਦੀ ਹੈ ਜੀ ਵੇਰਕਾ ਪਲਾਂਟ ਤੋਂ ਪਹਿਲਾਂ, ਠੀਕ ਹੈ ਜੀ। ਇੱਥੇ ਸ਼ਾਮ ਨੂੰ ਨਾਕਾ ਲੱਗਾ ਹੁੰਦਾ, ਇੱਥੇ ਅਸੀਂ ਬੋਰਡ ਪਏ ਦੇਖ ਰਹੇ ਹੋ। ਇਹ ਜਿਹੜੇ ਸੌ ਸਿਟੀ ਤੋਂ ਲੋਕ ਆਉਂਦੇ, ਉਰੇ ਨਾਕਾ ਪੱਕਾ ਹੀ ਲੱਗਦਾ ਜੀ ਸ਼ਾਮੀ, ਉਰੇ ਅੱਠ ਸੱਤ ਵਜੇ ਤੱਕ ਨਾਕਾ ਲੱਗ ਜਾਂਦਾ ਹੈ। ਜਿਹੜਾ ਲੈਫਟ ਸਾਈਡ ਤੁਸੀਂ ਦੇਖਦੇ ਹੋ, ਇਹ ਤਿੰਨ ਨੰਬਰ ਡਿਵੀਜ਼ਨ ਨੂੰ ਰਸਤਾ ਜਾਂਦਾ ਹੈ, ਪਰ ਹਰ ਬੰਦਾ ਨਹੀਂ ਜਾ ਸਕਦਾ ਅੰਦਰੋਂ, ਇਹਨੇ ਕਰੋਸਿੰਗ ਬੰਦ ਕੀਤੀ ਹੁੰਦੀ ਹੈ। ਪਰ ਜਿਹੜਾ ਜਾਣ ਪਛਾਣ ਦਾ ਉਹੀ ਅੰਦਰ ਜਾਣ ਦਿੰਦੇ ਆ ਜੀ। ਅੰਦਰੋਂ ਇੱਥੋਂ ਸਿੱਧੇ ਨਿਕਲ ਕੇ ਬੰਦਾ ਇੱਧਰ ਰੋਜ਼ ਗਾਰਡਨ ਵਾਲੀ ਨਿਕਲ ਜਾਂਦਾ ਜੀ, ਠੀਕ ਹੈ ਨਾ ਜੀ। ਹੁਣ ਆਪਾਂ ਅੱਗੇ ਜਾ ਕੇ ਰੁਕਦੇ ਆ, ਤੁਹਾਨੂੰ ਅੱਗੇ ਦਾ ਵਿਊ ਦਿਖਾਉਂਦੇ ਆ ਜੀ, ਠੀਕ ਹੈ ਜੀ। ਆਹ ਦੇਖ ਪਾ ਰਹੇ ਹੋ ਜੀ, ਲੈਫਟ ਰਾਈਟ ਸਾਈਡ ਤੋਂ ਮੇਰੇ ਇੱਕ ਰਸਤਾ ਆ ਰਿਹਾ ਜੀ, ਠੀਕ ਹੈ। ਇੱਧਰ ਨੂੰ ਜੇ ਮੁੜ ਜਾਂਗੇ ਆਪਾਂ ਸਾਰਾ ਉੱਧਰ ਨੂੰ ਪਰਲੀ ਸਾਈਡ ਹੋ ਸਕਦੇ ਆ ਜੀ, ਜਿਹੜਾ ਸਿੱਧੇ ਸੌ ਫੁੱਟ ਰਸਤਾ ਜਾਂਦਾ ਹੈ, ਠੀਕ ਹੈ ਜੀ। ਆਹ ਹੁਣ ਟਨਲ ਆ ਰਹੀ ਇੱਕ ਛੋਟੀ ਜਿਹੀ ਨਹੀਂ ਹੈ, ਵੇਰਕਾ ਪਲਾਂਟ ਜਿਹੜੇ ਪੁਲ ਦੇ ਉੱਪਰ ਹੋ ਜਾਂਦਾ ਰਸਤਾ, ਇਹ ਆਪਾਂ ਥੱਲੇ ਟਨਲ ਬਣਾਈ ਹੋਈ ਹੈ ਨਿਕਲਣ ਨੂੰ ਰਸਤਾ ਜੀ, ਤੁਹਾਨੂੰ ਉਹ ਦਿਖਾ ਰਹੇ ਆ ਜੀ। ਦੇਖੋ ਆਪਾਂ ਚਲੋ ਜੀ ਟਨਲ ਦੇ ਅੰਦਰ ਜਾ ਰਹੇ ਆ ਜੀ ਆਪਾਂ ਹੌਲੀ ਹੌਲੀ। ਮੌਸਮ ਬਹੁਤ ਸੋਹਣਾ ਹੈ, ਅੱਗੇ ਜਾ ਕੇ ਥੋੜ੍ਹੀ ਜਿਹੀ ਆਪਾਂ ਰੋਕਾਂਗੇ, ਇੱਕ ਤਾਂ ਵਿਊ ਦਿਖਾਉਂਦੇ ਆ ਜੀ ਸਾਰਾ ਉੱਧਰ ਦਾ। ਇਹ ਆਹ ਦੇਖੋ ਟਨਲ ਆਈ ਹੈ, ਕਿੱਡੀ ਵਧੀਆ ਲੱਗ ਰਹੀ ਹੈ। ਪਰ ਥੋੜ੍ਹਾ ਸ਼ੈੱਡ ਜਿਹਾ ਪਾ ਦਿੰਦੇ ਨਾ, ਥੋੜ੍ਹਾ ਹੋਰ ਵਧੀਆ ਲੱਗਦਾ ਡਿਜ਼ਾਈਨ ਜਿਹਾ, ਠੀਕ ਹੈ ਨਾ ਜੀ। ਰਸਤੇ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਇਹ ਦੇਖੋ, ਇਹ ਇਹਨੇ ਸਮਾਨ ਤਾਂ ਛੱਡਿਆ ਹੋਇਆ ਸਾਈਡਾਂ ਤੇ, ਕਰਨਗੇ ਕੋਈ ਨਾ ਕੋਈ, ਜਿੱਦਾਂ ਉਹ ਸਾਈਡ ਤੇ ਪੈਪ ਜੇ ਲਾਏ you tap, ਉਹ ਲਾਉਣਗੇ, ਠੀਕ ਹੈ ਨਾ ਜੀ। ਹੁਣ ਦੇਖੋ ਆਪਾਂ ਪੁਲ ਦੇ ਵੱਲ ਜਾ ਰਹੇ ਹਾਂ। ਆਹ ਦੇਖੋ ਇੱਧਰ ਇਹਨਾਂ ਪੂਰਾ ਕੰਪਲੀਟ ਕੀਤਾ ਵਾ, ਸ਼ੈੱਡ ਹੀ ਪਾਣਾ ਹੈ ਜਦੋਂ ਮੀਂਹ ਹਨੇਰੀ ਦਾ ਬਚਾਅ ਹੋ ਜੇ। ਹਜੇ ਬਸ ਇਹਦਾ ਪਿਛਲੀ ਵਾਰ ਪਾਇਆ ਵੀ ਸੀਗਾ, ਬਾਅਦ ਚ ਲਾਤੇ ਸੀਗੇ ਥੋੜ੍ਹੇ ਦੇਰ ਤੱਕ, ਤੇ ਹੁਣ ਇਹਨਾਂ ਨੇ ਪਾਉਣਗੇ ਥੋੜ੍ਹੀ ਦੇਰ ਤੱਕ। ਜਾਂ ਜਿਹੜੇ ਨਵੇਂ ਪੁਲ ਬਣਦੇ ਪਏ ਆ, ਉਹ ਜਦੋਂ ਬਣ ਜਾਣਗੇ ਉਦੋਂ ਇਹ ਕਰਨਗੇ ਕੰਪਲੀਟ। ਦੇਖੋ ਆਪਾਂ ਟਨਲ ਤੋਂ ਬਾਹਰ ਆ ਗਏ ਆ ਜੀ, ਠੀਕ ਹੈ ਜੀ। ਇੱਥੇ ਰੁਕਦੇ ਆ, ਤੁਹਾਨੂੰ ਇੱਥੇ ਦਾ ਵਿਊ ਦਿਖਾਉਂਦੇ ਆ ਜੀ ਥੋੜ੍ਹਾ ਰੁਕ ਕੇ, ਠੀਕ ਹੈ ਜੀ। ਦੇਖ ਪਾ ਰਹੇ ਹੋ ਤੁਸੀਂ, ਹਾਂ ਰੁਕ ਕੇ ਹੁਣ ਆਪਾਂ ਇੱਧਰ ਲੈਫਟ ਸਾਈਡ ਤੇ ਰੋਕਦੇ ਹਾਂ ਜੀ ਬਾਈਕ ਆਪਣੀ, ਦੇਖ ਪਾ ਰਹੇ ਹੋ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਇੱਥੇ ਬਾਈਕ ਰੋਕਦੇ ਹਾਂ, ਠੀਕ ਹੈ ਨਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਹੀ ਸਿੰਘ Rider Ludhiana ਜੀ। ਆਹ ਦੇਖੋ ਜੀ, ਆਪਾਂ ਇੱਧਰ ਨੂੰ ਲੋਕੇਸ਼ਨ ਤੇ ਖੜੇ ਆ ਜੀ ਨਹਿਰ ਦੇ ਲਾਗੇ, ਉਹ ਸਾਰਾ ਪੁਲ ਇੱਧਰ ਨੂੰ ਰਸਤਾ ਮੁੜ ਰਿਹਾ ਜੀ। ਇਹ ਵੇਰਕਾ ਪਲਾਂਟ ਤੋਂ ਪਹਿਲਾਂ ਕੱਟ ਆਉਂਦਾ ਜੀ, ਜੇ ਆਪਾਂ ਇੱਧਰੋਂ ਦੀ ਆਉਂਦੇ ਆ ਤਾਂ ਸਾਰਾ ਰਸਤਾ ਇੱਧਰੋਂ ਨਾਨਕਸਰ ਗੁਰਦੁਆਰੇ ਲੱਗੇ ਉੱਪਰੋਂ ਆਉਂਦੇ ਜੀ, ਯੂ ਟਰਨ ਲੈ ਕੇ ਤੁਸੀਂ ਵੇਰਕਾ ਪਲਾਂਟ ਨੂੰ ਜਾ ਸਕਦੇ। ਜਿਹੜੀ ਥੱਲਿਓਂ ਦੀ ਲੋਕੇਸ਼ਨ ਦੇਖ ਰਹੇ ਹੋ, ਇਹ ਟਨਲ ਤੋਂ ਰਸਤਾ ਉੱਪਰ ਆ ਰਿਹਾ ਹੈ। ਇੱਧਰ ਨੂੰ ਆਪਾਂ ਜਾਂਦੇ ਹਾਂ, ਦੇਖੋ ਟ੍ਰੈਫਿਕ ਸਾਰਾ ਜਾ ਰਿਹਾ ਹੈ। ਇੱਥੋਂ ਜਾ ਕੇ ਆਪਣਾ ਯੂ ਟਰਨ ਲੈ ਕੇ ਤੇ ਉਹ ਪਰੇ।
ਜਿਹੜਾ ਦੇਖ ਪਾ ਰਹੇ ਹੋ, ਇਹ ਸਾਰਾ ਜੀ ਦੋਰਾਹੇ ਨੂੰ ਰਸਤਾ ਜਾਂਦਾ ਹੈਗਾ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਇਹ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਠੀਕ ਹੈ ਜੀ। ਮੈਂ ਤੁਹਾਡਾ ਸਿੰਘ Rider Ludhiana ਜੀ। ਆਹ ਦੇਖੋ ਜੀ, ਤੁਹਾਡਾ ਭਰਾ ਖੜਾ ਹੈ ਜੀ, ਠੀਕ ਹੈ ਜੀ। ਆਪਾਂ ਇੱਥੇ ਖੜੇ ਹਾਂ, ਵੀਡੀਓ ਬਣਾ ਰਹੇ ਹਾਂ ਆਪਾਂ, ਠੀਕ ਹੈ ਜੀ। ਹੁਣ ਕੱਲ੍ਹ ਨੂੰ ਆਪਾਂ ਤੁਹਾਨੂੰ ਦੂਜੀ ਲੋਕੇਸ਼ਨ ਤੇ ਮਿਲਾਂਗੇ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਜੀ। ਸਤਿ ਸ਼੍ਰੀ ਅਕਾਲ।